ਇਹਦੇ ਵਿੱਚ ਪਾ ਤਾ।
ਹੈਂ? ਰੈਬਰ ਟੁੱਟ ਜਾਣਾ ਪੁੱਤ, ਨਾ ਏਦਾਂ ਕਰੋ।
ਵੇਲਾ ਕਿੰਨਾ।
ਨੇ ਤੈਨੂੰ ਮੱਛਰ ਦੀ ਪੀੜ ਨਹੀਂ ਹੁੰਦੀ ਸਾਡੀ ਐਸ਼ਮੀਨ ਨੂੰ।
ਚਾਦਰ ਝਾੜ ਲਈ?
ਚਾਦਰ ਮੈਂ ਤਾਂ ਆਪਣੀ ਝਾੜਦੀ।
ਅੱਜ ਵਾਹਵਾ ਨਿਆਣੇ ਸਕੂਲ ਗਏ, ਬੜਾ ਸਤਾਉਂਦੇ ਸੱਚੀ, ਕੱਲ੍ਹ ਸਾਰਾ ਦਿਨ ਨਹੀਂ ਕਿਤੇ ਰੁਕਦੇ, ਨਾ ਬਹਿਣ ਦਿੰਦੇ।
ਇਹਨਾਂ ਨੂੰ ਤਾਂ ਐਤਵਾਰ ਵੀ ਨਹੀਂ ਛੁੱਟੀ ਹੋਣੀ ਚਾਹੀਦੀ।
ਨਾ, ਹੁਣ ਕੱਢੇ ਹੀ ਨਿਆਣੇ, ਹੁਣ ਆਉਣਗੇ 3 ਵਜੇ। ਜਾ ਕੇ ਤੇ ਵਾਹਵਾ ਸੇਕਾ ਹੁੰਦਾ, ਆ ਕੇ ਮੁੜ ਕੇ ਟਿਊਸ਼ਨ ਚੱਲ ਜੂਗੀ। ਗਰਮੀ ਕਿੰਨੀ ਹੋ ਗਈ ਰਾਤੀ, ਗਰਮੀ ਕਿੰਨੀ ਲੱਗਦੀ ਹੁਣ ਤਾਂ ਤੁਹਾਨੂੰ ਲੱਗਦੀ?
ਹੋ ਗਈ ਹੈ ਤੇ ਅੱਜ।
ਰਾਤੀ ਮੈਨੂੰ ਤੇਰੀ ਨੀਂਦ ਨਾ ਆਵੇ ਜਦ ਮੈਂ ਇੰਨੀ ਗਰਮੀ ਲੱਗੇ ਰਾਤ ਨੂੰ। ਤੜਕੇ
ਕੂਲਰ ਕਾਲਰ ਲਾ ਲਿਆ ਕਰੀਏ ਬਾਹਰ, ਜਿੰਨੇ ਚਿਰ ਏਸੀ ਨਹੀਂ ਔਨ ਕਰਦੇ।
ਹਾਂ, ਉਹ ਵੀ ਨਾਲੇ ਤਾਂ ਤੜਕੇ ਜੇ ਠੰਡਾ ਹੋਇਆ ਤਾਂ ਤੜਕੇ ਊਂ ਦਿਨ ਚੜ੍ਹ ਜਾਂਦਾ ਵਾ। ਤੜਕੇ ਜੇ ਠੰਡਾ ਹੁੰਦਾ ਮਾੜਾ ਜਿਹਾ, ਨੀਂਦ ਆਉਣ ਲੱਗਦੀ ਵਧੀਆ।
ਬਾਹਰ ਕੂਲਰ ਕਾਲਰ ਲਾ ਲਿਆ ਕਰੀਏ ਚਾਰ ਦਿਨ, ਮੁੜ ਕੇ ਏਸੀ ਔਨ ਕਰ ਲਾਂ।
ਏਸੀ ਸਰਵਿਸ ਤੋਂ ਬਿਨਾਂ ਨਹੀਂ ਚਲਾਏ ਜਾਣੇ, ਏਸੀ ਦੀ ਸਰਵਿਸ ਕਰਾਵਾਂਗੇ ਪਹਿਲਾਂ ਤਾਂ, ਸਾਰੇ ਸਿਆਲ ਏਸੀ ਨਹੀਂ ਵੇਖਿਆ।
ਪਾਣੀ ਭਰਿਆ ਰੈਬਰ ਚ?
ਹੋਰ ਬਾਹਰ ਭਰਿਆ ਵੀ ਭਰਿਆ, ਬਾਲਟੀ ਭਰ ਕੇ ਰੱਖੀ।
ਲਿਆ ਮੈਂ ਪਾਣੀ ਪੀਵਾਂ ਪਹਿਲਾਂ ਤੇ ਘੁੱਟ, ਫਿਰ ਲਾਈਏ ਝਾੜੂ। ਪੱਖਾ ਬੰਦ ਕਰ ਦਈਏ ਹੁਣ, ਪੱਖੇ ਦਾ ਕੋਈ ਕੰਮ ਨਹੀਂ ਹੈਗਾ। ਬਰਫ਼ ਪਾਤੀ? ਜੇ ਹੁਣ ਤੋਂ ਬਰਫ਼ ਪਾਉਣੀ ਸ਼ੁਰੂ ਹੋ ਗਈ ਆ ਤੇ 6-7 ਮਹੀਨੇ ਆਪਾਂ ਬਰਫ਼ ਹੀ ਖਾਣੀ ਆ। ਗਰਮੀ ਪੈਣ ਲੱਗ ਗਈ।
ਐਤਕੀਂ ਗਰਮੀ ਬਹੁਤ ਚੰਗਿਆੜੇ ਕੱਢੂਗੀ। ਐਤਕੀਂ ਕੋਈ ਗਰਮੀ ਨੇ ਕਰਨਾ ਹੱਥ ਲਵਾ ਦੇਣੇ।
ਬੜੀ ਗਰਮੀ ਪੈਣੀ ਵੇਖੀਂ ਤੇ।
ਬਹੁਤ ਬੁਰੇ ਹਾਲ।
ਜਿਹੜੀ ਹੁਣ ਤੋਂ ਇੰਨੀ ਗਰਮੀ ਆ, ਤਾਂ ਆਪੇ ਸੋਚ ਲਈਏ ਵੀ ਕੀ ਬਣੂ।
ਜਦੋਂ ਵਾਢੀਆਂ ਪਈਆਂ ਸੀ ਨਾ ਆਪਣੀਆਂ, ਜਦੋਂ ਆਪਾਂ ਤੂੜੀ ਤੰਦ ਸਾਂਭਿਆ, ਬੜਾ ਠੰਡਾ ਮੌਸਮ ਸੀ ਜਦੋਂ ਆਪਾਂ ਤੂੜੀ ਤੰਦ ਸਾਂਭਿਆ। ਤੇ ਐਤਕੀਂ ਵੇਖ।
ਲਿਆਓ ਫਿਰ ਦਵਾ ਦਵ ਕਰੋ, ਲਾਈਏ ਝਾੜੂ। ਝਾੜੂ ਝੂੜੂ ਲਾ।
ਰੱਖਣਾ ਵਾ ਕੰਬਲ, ਲੈ ਨਹੀਂ ਜਾਣੇ, ਬਾਹਰ ਰੋੜਦੇ ਇਕੱਠੇ।
ਏਸੀ ਵਾਲੀਆਂ ਕੱਢ ਲਓ ਤੁਸੀਂ ਵੀ ਕੰਬਲ।
ਬੜੇ ਦਿਨਾਂ ਦੇ ਕੱਢੇ ਆ। ਇਹ ਯਾਸਮੀਨ ਦਾ ਕੰਬਲ ਆਹ ਵੀ ਮੈਂ ਰੱਖੇ ਸਾਰੇ। ਇਹ ਤੇ ਯਾਸਮੀਨ ਦਾ ਕੰਬਲ ਆ, ਆਂਹਦੀ ਮੈਂ ਲੈਣਾ ਤੇ ਹੁਣ ਰਮਨ ਰਾਤੀ ਆਂਹਦੀ ਲਿਆ ਨਹੀਂ ਗਿਆ।
ਇਹ ਕਿੱਥੋਂ ਲਿਆ ਜਾਣਾ ਕੰਬਲ? ਤੇ ਚਾਦਰ ਨਹੀਂ ਲਈ ਜਾਂਦੀ ਹੁਣ ਤੇ।
ਆ ਫੜੀਂ ਮਾੜਾ ਜਿਹਾ। ਪਤਾ ਉੱਥੇ ਦੂਜੇ ਦੋ ਡਬਲ ਵੀ ਪਏ, ਉਹ ਵੀ ਰੱਖਣ ਵਾਲੇ, ਇੱਥੇ ਜਗ੍ਹਾ ਨਹੀਂ ਤੇ ਮੈਂ ਰੱਖ ਲੈਣੇ।
ਮੇਰੇ ਤੇ ਉੱਧਰ ਵੀ ਨਹੀਂ ਹੈਗੀ ਤੇ।
ਆਹੋ, ਤੇ ਬਾਹਰ ਤੇ ਸਾਰੀ ਗਰਮੀ ਇਹਨਾਂ।
ਮੰਮੀ ਤੇ ਨਹੀਂ ਹੈਗੀ ਪੇਟੀਆਂ 'ਚ? ਬੀਬੀ ਦੀਆਂ ਪੇਟੀਆਂ 'ਚ ਰੱਖ ਦਈਏ।
ਹਾਂ, ਮੇਰੇ ਤੇ ਜਗ੍ਹਾ ਹੈ ਨਹੀਂ, ਨਹੀਂ ਤੇ ਮੈਂ ਵੀ ਰੱਖ ਲੈਂਦੀ ਇੱਥੇ।
ਇਹਨਾਂ 'ਚ ਨਹੀਂ ਹੈਗੀ?
ਇਹ ਵੀ ਸਾਰਾ ਭਰਿਆ, ਗਰਮੀਆਂ ਵਾਲੇ ਲੀੜੇ ਲੂੜੇ ਵੀ, ਚਾਦਰਾਂ।
ਉਹ ਤਾਂ ਪਤਾ ਕੀ ਆ, ਕੰਬਲਾਂ ਦੀ ਡੱਟ ਲੱਥ ਜਾਣੀ ਸਾਰੀ ਗਰਮੀ ਤੇ ਉਹੀ ਬੜਾ ਘੱਟਾ ਨਿੱਕਾ ਨਿੱਕਾ ਚੀਜ਼ਾਂ ਤੇ ਪੈਂਦਾ ਰਹਿੰਦਾ ਤੇ ਰੁਲ ਜਾਣੇ ਕੱਪੜੇ। ਬੈੱਡ ਨਹੀਂ ਹੈਗੀ ਮੰਮੀ ਦੇ?
ਮੰਮੀ ਦੇ ਬੈੱਡ 'ਚ ਕੰਬਲ ਨਹੀਂ ਆਉਣੇ।
ਇੱਕ ਹੀ ਆ ਜਾਊ ਚੱਲ।
ਨਾ, ਉਧਰ ਕਿਤੇ ਜਗ੍ਹਾ ਹੋਣੀ, ਮੈਨੂੰ ਨਹੀਂ ਲੱਗਦਾ ਹੋਊਗੀ। ਉੱਥੇ ਕੱਪੜੇ ਰੱਖੇ ਆ ਤੇ ਇੱਕ ਬੰਨੇ ਨੇ ਆਪਣੇ ਵੀ ਵਾੜੇ।
ਬੀਬੀ ਦੀ ਪੇਟੀ 'ਚ ਆ ਜਾਣੇ, ਉਹਨੂੰ ਕਿਹਾ ਅਸੀਂ ਫਿਰ ਸਿਆਲ ਚ ਕੱਢ ਲਾਂਗੇ, ਰਖਾ ਲਾ ਗਰਮੀ ਗਰਮੀ।
ਬੀਬੀ ਨੇ 2 ਕੁ ਮਹੀਨੇ ਰਖਾ ਲਾ, ਮੁੜ ਕੇ ਬੈੱਡ ਆਜੂ, ਫਿਰ ਰੱਖ ਲਾਂਗੇ।
ਆਹੋ।
ਸਿੰਗਲ ਬੈੱਡ ਲੈ ਆਉਂਦੇ ਨਾ, ਉਧਰ ਨਾਲ ਚੀਜ਼ਾਂ ਚੂਜ਼ਾਂ ਰੱਖਣ ਨੂੰ ਸੌਖ ਆ।
ਨਹੀਂ, ਇਹ ਨਾ ਮੰਜੇ ਕੱਢ ਦੇਣੇ ਨਿੱਕੇ ਅੰਦਰੋਂ ਸਾਰੇ ਨਾਲ।
ਤੁਸੀਂ ਆਹ ਕਿੱਥੋਂ ਲਿਆਂਦਾ ਉਹਦੇ ਕੋਲ ਲਾਲ ਕੋਈ? ਗੁਰਲਾਲ ਨਾਲ ਦਾ ਦੇਣਾ ਕਿ ਉਹਦਾ?
ਨਹੀਂ, ਇਹ ਤੇ ਉਹਦੇ ਤੋਂ ਲਿਆਂਦਾ ਵਾ ਜਿਹੜਾ ਉਹਦੇ ਤੇ ਜਿੱਥੋਂ ਗੱਦੇ ਲਿਆਂਦੇ।
ਅੱਛਾ। ਮੋਨਾ ਭਾਈ ਜਿਹੜਾ ਨਾ।
ਬੈੱਡ ਤੇ ਵਧੀਆ ਨਿਕਲਿਆ, ਗੱਦੇ ਹੀ ਕੰਮ ਖਰਾਬ ਹੋਇਆ।
ਉਹ ਗੱਦਾ ਨਹੀਂ ਸਹੀ?
ਕਿਹੜਾ?
ਉਹ।
ਉਹ ਗੱਦਾ ਸਹੀ ਨਿਕਲਿਆ ਵਾ। ਆਹ ਇੰਨਾ ਨੀ ਸਹੀ ਨਿਕਲਿਆ।
ਇਹ ਉਹਦੇ ਕੋਲ ਲਿਆਂਦੇ ਜਿਹਦੇ ਕੋਲ ਮੈਂ ਆਪਣੀ ਅਲਮਾਰੀ ਲਿਆਂਦੀ, ਜਿਹਦੇ ਕੋਲ ਤੁਸੀਂ ਵੀ ਆਪਣੀ ਅਲਮਾਰੀ ਲਿਆਂਦੀ। ਇਹ ਉਹਦੇ ਕੋਲ ਲਿਆਂਦੇ।
ਇਹ ਗੱਦੇ ਉਹਦੇ ਤੋਂ ਲਿਆਂਦੇ ਜਿਹਦੇ ਤੋਂ ਮੈਂ ਉਹ ਬੈੱਡ ਲਿਆਂਦਾ।
ਤੇ ਫਿਰ ਉਹਦੇ ਕੋਲ ਤੁਸੀਂ ਕਿਉਂ ਬੈੱਡ ਲਿਆ ਕੇ ਆਏ ਫਿਰ? ਤੁਹਾਨੂੰ ਪਤਾ ਤਾਂ ਹੈ ਗੱਦੇ ਮੇਰੇ ਸਹੀ ਨਹੀਂ।
ਨਹੀਂ ਨਹੀਂ, ਬੈੱਡ ਤੇ ਉਹ ਤਾਂ ਸਹੀ ਨਿਕਲਿਆ, ਉਹ ਗੱਦਾ ਵੀ ਸਹੀ ਨਿਕਲਿਆ।
ਤੇ ਫਿਰ ਤੁਸੀਂ ਬੈੱਡ ਪਹਿਲਾਂ ਗੱਦੇ ਹੀ ਲਏ ਸੀ ਨਾ, ਤੁਸੀਂ ਉਹਦੇ ਕੋਲ ਜਾਣਾ ਨਹੀਂ ਵੀ ਕੀ ਪਤਾ ਹੁੰਦਾ ਇਹ ਤਾਂ ਨਵਾਂ ਵਾ। ਆਹ ਗੱਦੇ ਵੀ ਪੁਰਾਣੇ ਆ।
ਬੈੱਡ ਬੁੱਡ ਲੈਣ ਚਲੀ ਗਈ ਉਹਦੇ ਕੋਲ, ਮੈਂ ਕਿਹਾ ਚੱਲ ਵਧੀਆ, ਉਹਦੇ ਕੋਲ ਇਹ ਵੈਰਾਈਟੀ ਨਹੀਂ ਸੀ ਹੈਗੀ ਉਦੋਂ, ਆ ਪੱਗ ਜਿਹੇ ਵਾਲੇ ਕੋਲ। ਤੇ ਉਹ ਵਾਲਾ ਬੈੱਡ ਹੀ ਨਹੀਂ ਸੀ ਹੈਗਾ ਇਹਦੇ ਕੋਲ ਕੋਈ ਵੀ।
ਧਵਨ ਵਾਲਿਆਂ ਕੋਲ ਹੋਣੇ ਵਾਧੂ।
ਉਹ ਮਹਿੰਗੇ ਬੜੇ ਲਾਉਂਦੇ।
ਕਿੰਨੇ ਦੇ ਲਾਉਂਦੇ?
10,000 ਦਾ ਬੈੱਡ।
ਤੇ ਇਹ ਵੀ 10 ਦਾ ਹੀ ਹੈ।
ਤੇ ਗੱਦਾ ਪਾ ਕੇ 10 ਦਾ ਨਾ, ਉਹ ਤਾਂ ਕੱਲਾ ਬੈੱਡ ਹੀ 10।
ਤੇ ਗੱਦਾ ਕਿੰਨੇ ਦਾ ਦਿੱਤਾ ਹੁੰਦਾ?
ਇਹ ਬੈੱਡ 6 ਦਾ ਆਇਆ।
ਨਹੀਂ, ਗੱਦਾ ਕਿੰਨੇ ਦਾ ਹੁੰਦਾ?
ਕੀ?
ਗੱਦਾ ਕਿੰਨੇ ਦਾ ਹੈ?
ਤੂੰ ਹਿਸਾਬ ਲਾ ਲਾ, ਬੈੱਡ 6 ਦਾ ਵਾ ਤੇ ਗੱਦਾ ਕਿੰਨੇ ਦਾ?
4 ਦਾ। ਸਿੰਗਲ ਹੀ 4 ਦਾ ਦੇਤਾ ਕੱਲਾ?
ਹਾਂ।
ਬੜਾ ਮਹਿੰਗਾ ਦਿੱਤਾ। ਐਵੇਂ ਹੀ ਜੋ ਜੀ ਕਰਦਾ ਲਾਈ ਜਾਂਦੇ। ਕੋਈ ਤੇ ਸਿੰਗਲ ਹੀ 4 ਦਾ ਲਾਈ ਜਾਂਦਾ, ਕੋਈ ਡਬਲ ਹੀ 4। ਮੇਰੇ ਦੋਵੇਂ 3 ਦੇ ਆਏ।
ਤੇ ਆਹ ਵੇਖ, ਆਹ ਉਦੋਂ ਆਪਾਂ 5 ਦੇ ਲਿਆਂਦੇ, ਆਹ ਸਗੋਂ ਮੇਰੇ ਬਹਿ ਗਏ ਗੱਦੇ।
ਮੇਰੇ ਗੱਦੇ ਨਹੀਂ ਬੈਠੇ ਓਦਾਂ, ਵੇਲਾ ਨਿਆਣੇ ਕਿੰਨਾ ਸ਼ੂਸ਼ੂ ਵੀ ਕਰ ਦਿੰਦੇ ਉੱਤੇ। ਬੈਠੇ ਨਹੀਂ ਆ ਪਰ ਇਹ।
ਇਹ ਐ ਆ ਵੀ ਜੇ ਮਤਲਬ ਜਿਵੇਂ ਹੁਣ ਲੰਮੇ ਪੈਂਦੇ ਆ ਨਾ, ਉਦੋਂ ਮਾੜਾ ਜਿਹਾ ਬਹਿ ਜਾਂਦੇ ਆ ਤੇ ਜਦੋਂ ਫੇਰ ਉੱਠ ਪਾਈ ਤਾਂ ਆਵੇ ਫੇਰ ਸਹੀ ਹੋ ਜਾਂਦੇ।
ਉਹਦੇ ਵਿੱਚ ਜੇ ਟੋਏ ਪਏ ਤੁਹਾਡੇ?
ਹਾਂ, ਪਏ ਵਿੱਚ ਟੋਏ ਜਿਹੇ।
ਨਿੱਕੇ ਨਿੱਕੇ ਟੋਏ ਜਿਹੇ ਪਏ।
ਨਿਕਲ ਜਾਣਾ ਕਰਨਾ ਤੇ ਫੇਰ ਵੇਖੀ ਜਾਊ ਕਿਤੇ।
ਹਾਂ, ਮੇਰਾ ਤਾਂ ਰੋਜ਼ ਹੀ ਮੂਤ ਦਿੰਦਾ ਤੇ ਆਪੇ ਸੁੱਕ ਸੱਕ ਜਾਂਦਾ ਮੁੜ ਕੇ।
ਉਹ ਪਰ ਮੁਸ਼ਕ ਤੇ ਆਊਗਾ ਨਾ, ਭਾਵੇਂ ਸੁੱਕ ਹੀ ਜਾਂਦਾ। ਮੁਸ਼ਕ ਤੇ ਆਉਣਾ ਹੀ ਆਉਣਾ, ਕਿਉਂਕਿ ਬੱਚੇ ਸਿਆਣੇ ਹੋਏ, ਬਾਥਰੂਮ ਦੀ ਉਸ ਮੈਂ ਹੁਣ ਉੱਥੇ ਹੀ ਕਰਦੇ, ਉੱਥੇ ਵਾੜ ਆਉਂਦੀ ਬਾਥਰੂਮ ਦੀ ਮਸ਼ੀਨ ਲੱਗ ਗਈ।
ਹੁਣ ਕੀ ਕਰਾਂ, ਡਾਇਪਰ ਜੇ ਵੀ ਸਾਰੀ ਗਰਮੀ ਲਾਈ ਨਹੀਂ ਜਾਣੇ।
ਰਾਤ ਨੂੰ ਕਰਾਉਂਦੇ ਨੀ, ਜਿੱਧਰ ਉੱਠਦਾ ਤਾਂ।
ਕਈ ਵਾਰੀ ਉੱਠ ਕੇ ਕਰਾ ਦਿੰਦਾ ਨਾ, ਕਈ ਵਾਰੀ ਨਹੀਂ ਜਾਗ ਆਉਂਦੀ। ਕੱਲ੍ਹ ਇਹਨੇ ਮੂਤਤਾ ਸੀ, ਕੱਲ੍ਹ ਕਰਤਾ ਸੀ ਸ਼ੂਸ਼ੂ ਤੇ ਅੱਜ ਕਹਿੰਦੇ ਅੱਜ ਬਚਾ ਰਿਹਾ। ਅੱਜ ਮੈਂ ਉੱਠੀ ਤੇ ਮੈਂ ਕਰਾਤਾ, ਜੇ ਬਚਿੱਤਰ ਉੱਠਣ ਤੇ ਫਿਰ ਉਹ ਕਰਾ ਦਿੰਦੇ।
ਲੈ ਗਈ ਫੋਨ ਕਰਕੇ?
ਨਹੀਂ, ਇੱਥੇ ਹੀ ਪਿਆ, ਅੱਜ ਦੇਣ ਜਾਣਾ। ਲੈ ਮੈਂ ਲਾਵਾਂ ਝਾੜੂ ਫਿਰ। ਲਿਆ ਕਰੀਏ ਕੰਮ, ਏਦਾਂ ਗੁਜ਼ਾਰਾ ਨਹੀਂ ਹੋਣਾ ਆਪਣਾ। ਉੱਤੋਂ ਧੁੱਪ ਬੜੀ ਚੜ੍ਹ ਜਾਣੀ। ਕਿੰਨਾ ਟਾਈਮ ਹੋ ਗਿਆ? 7 ਤੋਂ ਉੱਤੇ ਹੋ ਗਿਆ। ਆਹੋ, ਤੇ ਇੰਨੀ ਗਰਮੀ ਪੈਣ ਡਈ ਹੈ, ਕਿੱਥੇ ਜਾਵਾਂਗੇ ਸਾਰੀ ਗਰਮੀ? ਸ਼ਿਮਲੇ ਸ਼ੁਮਲੇ ਘੁੰਮਣ ਚੱਲ ਜੀਏ। ਸ਼ਿਮਲੇ ਘੁੰਮਣ ਚੱਲ ਜੀਏ ਸਾਰੀ ਗਰਮੀ। ਸ਼ਿਮਲੇ ਦਾ ਟੂਰ ਖਿੱਚ ਲਈਏ, ਗਰਮੀਆਂ ਉੱਥੇ ਕੱਢ ਆਈਏ। ਹੈਂ? ਮਾਇਆ ਆਪੇ ਬਾਬੇ ਨੇ ਦੇ ਦੇਣੀ ਇਹਦੇ। ਪਲੈਨਿੰਗ ਤੇ ਬਣਾਈਏ। ਹੁਣ ਗਰਮੀ 'ਚ ਜਾਣ ਦਾ ਫਾਇਦਾ ਉੱਥੇ। ਨਹੀਂ, ਚਲ ਕੋਈ ਨਾ, ਦੇ ਹੀ ਦਊਗਾ ਬਾਬਾ। ਉਹਨੂੰ ਵੀ ਪਤਾ ਵਾ ਗਰਮੀ ਪੈਣ ਡਈ ਹੈ, ਇਨਵਰਟਰ ਦੀ ਲੋੜ ਆ। ਉਹਨੂੰ ਕਿਹੜਾ ਪਤਾ ਨਹੀਂ। ਲਿਆਓ ਕੈਸਾ ਆਪਾਂ ਲਾਈਏ ਝਾੜੂ। ਜੇ ਗੱਲਾਂ ਬਾਤਾਂ ਕਰਦੇ ਰਹੇ ਤਾਂ ਬਹੁਤ ਟਾਈਮ ਹੋ ਜਾਣਾ। ਇੱਧਰ ਵੇਖੋ ਮੇਰੇ ਹਸਬੈਂਡ ਦੇ ਕੰਮ, ਚਾਹ ਪੀ ਕੇ ਗਲਾਸ ਉੱਥੇ ਹੀ ਰੱਖ ਦਿੰਦੇ ਨੇ। ਹੁਣ ਆਪਾਂ ਰੱਖ ਕੇ ਆਉਂਦੇ ਇਹਨੂੰ ਰਸੋਈ 'ਚ। ਮੇਰਾ ਕੰਮ ਵਧਾ ਦਿੰਦੇ ਨੇ, ਮੇਰੇ ਫੇਰੇ ਮਰਾਉਂਦੇ, ਕਦੀ ਇੱਧਰ, ਕਦੀ ਉੱਧਰ, ਕਦੀ ਇੱਧਰ।
ਆਹ ਤੇ ਹੋਰ 10-15 ਦਿਨ ਬੱਤੀ ਆਉਣੀ, ਬੱਤੀ ਦੇ ਤੇ ਕੱਟ ਲੱਗ।
ਹਾਂ, ਬੱਤੀ ਵੀ ਚੱਲ ਜਾਣੀ ਕਰਨੀ ਵਾਢੀਆਂ ਕਰਕੇ।
ਤੇ ਆਪਣੇ ਇਨਵਰਟਰ ਵੀ ਖਰਾਬ ਤੇ ਜਲੂਸ ਨਿਕਲਦਾ ਵੇਖੀਂ ਕਿੱਦਾਂ।
ਜਲੂਸ ਨਿਕਲ ਜੂ ਆਪਣਾ, ਲੈ ਆਉਣਗੇ ਹੁਣ ਦਿਨਾਂ ਨੂੰ। ਲਿਆਉਣਾ ਹੀ ਆ, ਅਕਸਰ ਲਿਆਉਣਾ ਤੇ ਪੈਣਾ ਹੀ ਆ। ਹੁਣ ਤੇ ਇਹਨਾਂ ਕੱਟ ਲਾ ਦੇਣਾ ਵਾ। ਹੈ ਹੀ ਇੱਕ ਦੋ ਦਿਨ ਲੱਗ ਜਾਣੇ ਕੱਟ, ਕਈਆਂ ਥਾਵਾਂ ਤੇ ਤੇ ਲੱਗ ਵੀ ਗਏ। ਆ ਬਚਿੱਤਰ ਦੀ ਦੁੱਧ ਵਾਲੀ ਕਾਪੀ ਤੇ ਮੁੜ ਕੇ ਇਹਨਾਂ ਨੇ ਆਖਣਾ ਹੁਣ ਕਿੱਥੇ ਰੱਖਤੀ। ਲਿਆ ਮੈਂ ਝਾੜੂ ਲਾਵਾਂ। ਨਹੀਂ, ਆਹ ਤੇ ਮੈਂ ਰੱਖੀ ਹੋਣਾ ਇੱਥੇ, ਉਹ ਤਾਂ ਹੀ ਰੱਖਦੇ ਹੁੰਦੇ। ਮੈਂ ਗਲਾਸ ਪਾ ਦਿੰਨੀ ਆ। ਇੱਕ ਤਾਂ ਰੈਬਰ ਮਿੰਟ ਮਿੰਟ ਤੇ ਭਰਨਾ ਪੈਂਦਾ, ਇੰਨੀ ਗਰਮੀ ਹੋ ਗਈ ਆ। ਅੱਜ ਅਸੀਂ ਲੇਟ ਹੋ ਗਏ, 6 ਵੱਜ ਗਏ। ਲੈ ਮੈਂ ਕਰਾ ਦਿੰਨੀ ਨਾਲ।
ਪਰੇ ਹੋ ਜਾ।
ਅੱਜ ਤਾਂ ਬੜੀ ਭੱਜ ਭੱਜ ਕੇ ਕੰਮ ਹੁੰਦਾ।
ਪਰੇ ਹੋ ਜਾ।
ਮੋਟਰ ਚਲਾਵਾਂਗੇ ਤੇ ਭਰ ਲਾਂਗੇ।
ਟਾਈਮ ਨਹੀਂ ਹੈਗਾ ਮੈਨੂੰ ਸਤਾਉਣ ਤੋਂ।
ਉੱਠ ਉੱਠ, ਜਾ ਵਾਰਸ, ਅਰਪਨ ਨੂੰ ਥੱਲੇ ਤਾਰ ਜਾ, ਥੱਲੇ ਤਾਰ ਅਰਪਨ ਨੂੰ। ਇਹਨਾਂ ਸਤਾਉਣਾ ਵਾ, ਬਸ ਸਬਜ਼ੀ ਤਿਆਰ ਧਰਨੀ ਹੈ। 6 ਵੱਜ ਗਏ, 6:30 ਹੋ ਗਏ। ਲੈ ਮੈਂ ਚਰਾਵਾਂ ਨਾਲ।
ਮੈਨੂੰ ਗਰਮੀ ਲੱਗਣ ਡਈ ਆ।
ਜਾ, ਜਾ, ਕਰਦ ਲੈ ਕੇ ਆ, ਭੱਜ ਕੇ ਜਾ, ਅੰਦਰੋਂ ਕਰਦ ਲੈ ਕੇ ਆ ਜਾ। ਮੰਮੀ ਨੂੰ ਖਿਲਾਰ ਕੇ ਆਈ ਆ।
ਨਹੀਂ, ਅਜੇ ਨਹੀਂ ਨਹਾਉਣਾ, ਜਾ ਕਰਦ ਲੈ ਕੇ ਅੰਦਰੋਂ ਪਹਿਲਾਂ, ਛੇਤੀ ਸਬਜ਼ੀ ਤੜਕਾ ਲਾ।
ਪੁੱਤ, ਰੈਬਰ ਭਰਨਾ ਵਾ, ਕੀ ਕਰਨ ਦਾ ਤੁਸੀਂ?
ਇੱਥੇ ਭਰ ਕੇ ਰੱਖ ਦੇ, ਭਰ ਭਰ।
ਹੈਂ? ਰੈਬਰ ਟੁੱਟ ਜਾਣਾ ਪੁੱਤ, ਨਾ ਏਦਾਂ ਕਰੋ।
ਵੇਖ ਲਾ ਕਿੰਨਾ ਲੇਟ ਕਰ ਲਿਆ।
ਅੱਜ 6 ਵਜੇ।
ਸ਼ਾਮਾਂ ਦਾ ਨਹੀਂ ਸੂਟ।
ਮੰਮਾ।
ਹਾਂ, ਹਾਂ।
ਇੰਨੇ ਕੁ ਹੀ ਹੈ।
ਕਿੰਨੇ ਕੁ ਹੀ ਜੇ?
ਇੰਨੇ ਕੁ।
ਪਾਣੀ ਭਰ ਦੇ ਪੁੱਤ, ਰੁਕ ਜਾ, ਤਾਜ਼ਾ ਪਾਣੀ ਭਰ ਦੇ। ਬੜੀ ਨਾ ਕਰ ਪੁੱਤ।
ਉਹ ਵੇ ਕੀ ਕਰਨ ਦਿਆ, ਉਹਦੇ ਵੱਲ ਕਰ, ਵਾਰਸ ਵੱਲ।
ਇਹਨੇ ਤੋੜ ਦੇਣਾ ਰੈਪਰ ਇਹਨੇ, ਹੋਰ ਕੀ ਕਰਨਾ, ਵਾਲ ਕਟਾਇਆ।
ਉਹ ਭੱਜ ਜਾਂਦੇ। ਓਏ, ਉੱਪਰ ਹੋ।
ਇੱਥੇ ਥੋੜਾ ਬਚਨ।
ਕੀ ਹੋਇਆ?
ਬਹਿ ਜਾ।
ਇਹਨਾਂ ਤੇ ਕੱਟ ਲਿਆ।
ਸਿੱਟ ਹੈ।
ਗੰਜੇ ਕੱਟ ਲਿਆ। ਨਹੀਂ, ਮੈਂ ਨਹੀਂ ਬਹਿਣਾ।
ਤੇਰਾ ਮੂੰਹ ਕਿਉਂ ਲੰਡਾ ਜਿਹਾ ਲੱਗਦਾ, ਅੱਜ ਲਾਇਆ ਨਹੀਂ ਕੁਝ ਤੂੰ ਲਾਉਣੀ ਤੂੰ ਹੁਣ
ਨਹੀਂ, ਰੋਜ਼ ਤਾਂ ਨਹੀਂ ਲਾਉਂਦੀ, ਕਿਸੇ ਵੇਲੇ ਨਹੀਂ ਵੀ ਲਾਉਂਦੀ, ਕਿਸੇ ਵੇਲੇ ਜ਼ਿਆਦਾ ਲਾ ਲੈਂਦੀ।
ਜ਼ਿਆਦਾ ਲਾਉਂਦੇ ਹੋ, ਘੱਟ ਨਹੀਂ ਲਾਉਂਦੇ।
ਨਹੀਂ ਲਾਉਣੀ ਹੈ, ਜ਼ਿਆਦਾ ਲਾਉਣੀ ਹੈ ਤੂੰ, ਲੰਡਾ ਜਿਹਾ ਲੱਗਣ ਡਿਆ ਅੱਜ।
ਬਹਿ ਜਾ, ਮੇਰੀ ਕਾਕੀ ਨੇ ਸੁਲਾ ਨਹੀਂ ਮਾਰੀ।
ਮੈਂ ਨਹੀਂ ਬਹਿਣਾ, ਮੇਰਾ ਬਹਿਣ ਦਾ ਟਾਈਮ ਹੀ ਨਹੀਂਗਾ।
ਬਾਬੇ ਦੇ ਨਹੀਂ ਜਾਣਾ ਅੱਜ?
2 ਮਿੰਟ ਬਹਿ, ਬਹਿਣ ਦਾ ਟਾਈਮ ਕਿਤਨਾ ਤੋੜਨਾ ਸਾਡਾ।
ਨਹੀਂ, ਪੂਤਨਾ ਹੀ ਤੋੜਨਾ, ਜ਼ਿਆਦਾ ਨਹੀਂ ਤੋੜਨਾ, ਚਟਨੀ ਜੋਗਾ ਨਹੀਂ, ਮੈਂ ਤਾਂ ਸਿਰਫ ਕੜੀ ਚ ਹੀ ਪਾਉਣਾ।
ਅਸੀਂ ਵੀ ਪਾਉਂਦੇ ਦਹੀਂ।
ਪਾਉਂਦੇ ਹੁੰਦੇ ਦਹੀਂ ਚ।
ਸਾਡੀ ਰਾਤੀ ਕੜੀ ਬੜੀ ਸਵਾਦ।
ਅਸੀਂ ਦੋ ਚਾਰ ਪੱਤੇ ਰੋਜ਼ ਦਹੀਂ ਚ ਪਾਉਂਦੇ, ਦਹੀਂ
ਮੁੱਕ ਗਈ, ਮੁੱਕ
ਹੈ
ਬੜਾ ਸਵਾਦ ਬਣਦਾ।
ਗਈ।
ਮੁੱਕ ਗਈ।
ਹੂੰ,
ਗੁਰਪ੍ਰੀਤ ਨਹੀਂ ਖਾਂਦਾ ਹੁੰਦਾ ਰਾਤੀ ਥੋੜੀ ਜਿਹੀ ਕੜੀ।
ਦਹੀਂ ਚ ਦੋ ਚਾਰ ਪੱਤੇ ਰੋਜ਼।
ਆਟਾ ਮਿਲ ਗਿਆ ਸੱਚ?
ਮਿਲ ਗਿਆ, ਹਰਪ੍ਰੀਤ ਘਰੋਂ ਮਿਲ ਗਿਆ।
ਉਹ ਤੇ ਮੈਂ ਕਿਹਾ ਨਾ ਪਿਆ ਲਿਆਂਦਾ ਨਾ ਜਿਹੜਾ ਹੁਣ ਉਹਨਾਂ ਕਿੱਧਰ ਜਾਣਾ ਬੱਚੇ।
ਨਹੀਂ, ਹੁਣੇ ਹੀ ਅਜੇ ਲੈ ਕੇ
ਅਰਪਣ, ਇੱਧਰ ਆ।
ਹੁਣੇ ਲੈ ਕੇ ਆਇਆ, ਅਜੇ ਗੱਡੀ ਚੋਂ ਲਾਇਆ ਤੇ ਮੈਂ ਕਿਹਾ
ਤੁਸੀਂ ਨਹੀਂ ਲੈ ਕੇ ਆਏ?
ਕੀ ਆਟਾ ਸਾਡਾ ਮਿਲਿਆ ਹੀ ਨਹੀਂ ਤੇ ਹੁਣ ਗਿਆ ਤੇ ਬੱਤੀ ਨਹੀਂ ਆਈ
ਤੁਸੀਂ
ਇਹਨੇ ਪਤਾ ਕੀ ਚਲਾਕੀ ਖੇਡੀ ਤਾਂ ਭਿੰਦਰ ਘਰੇ ਕੁਰਸੀ ਤੇ ਚੜ ਗਈ ਮੈਂ।
ਅੱਜ ਸਾਰੇ ਦਿਨ।
ਅਸੀਂ ਨੀ ਉਹਨਾਂ ਘਰੇ ਜਾਂਦੇ ਹੁੰਦੇ ਚੀਜ਼ ਛੇਤੀ ਕੀਤਾ ਲੈਣ। ਅਸੀਂ ਨੀ ਉਹਨਾਂ ਘਰੇ ਜਾਂਦੇ, ਉਹਨਾਂ ਘਰੇ
ਕਿੰਨੇ ਘਰੇ? ਤੇ ਉਹਨਾਂ ਘਰੇ ਤੇ ਜਾਂਦੇ ਹੀ।
ਉਹ ਨਹੀਂ ਕਿੰਨਾ ਘਰੇ
ਚੋਰੀ ਤੇ ਤੇਰੀ ਹੁਣੇ ਫੜੀ ਗਈ।
ਜ਼ਿਆਦਾ ਨਹੀਂ ਜਾਂਦੇ, ਇਹਦੀ ਗੱਲ ਸੱਚੀ ਆ, ਜ਼ਿਆਦਾ ਨਹੀਂ ਜਾਂਦੇ, ਜ਼ਿਆਦਾ ਹੀ ਤੁਹਾਡੇ ਘਰ ਜਾਂਦੇ ਆ,
ਜ਼ਿਆਦਾ ਨਹੀਂ ਜਾਂਦੇ।
ਆਹੋ, ਤੇ
ਜ਼ਿਆਦਾ ਜੇ ਐਮਰਜੈਂਸੀ
ਜ਼ਿਆਦਾ ਨਹੀਂ ਜਾਂਦੇ।
ਤੈਨੂੰ ਪਤਾ ਸਾਡੇ ਘਰੇ ਨਹੀਂ ਆ।
ਤੁਹਾਡੇ ਘਰੋਂ ਜਵਾਬ ਮਿਲੇ ਫਿਰ ਜਾਂਦੇ ਨੇ।
ਫੇਰ ਜਾਂਦੇ ਤੇ ਜਾਂ ਪਹਿਲਾਂ ਤੁਹਾਡੇ ਘਰੇ ਹੀ ਆਈ, ਹੋਰ ਨਹੀਂ ਕਿਤੇ ਜਾਂਦੇ।
ਹਾਂਜੀ,
ਉਹ ਮੇਰੇ ਮਗਰੇ ਤੇ ਡੋਲਾ ਫੜ ਕੇ ਡੱਬਾ ਤੁਰੀ ਜਾਂਦੀ, ਬਾਲਟਾ
ਹੈਂ,
ਸਾਈਕਲ ਦੇ ਦੇ ਵਾਰਸ ਵੀਰੇ ਨੂੰ।
ਬਾਲਟਾ ਫੜ ਕੇ।
ਵਾਹ, ਫਤਿਹ ਨੂੰ ਮਾਰ।
ਮੈਂ ਤੇ ਚੌਲ ਧਰੇ ਆ, ਕੁਝ ਚੌਲ ਬਣਾਏ ਆ ਵੀ ਸਰਨਾ ਨਹੀਂ ਆਟੇ ਨਾਲ, ਕੁਝ ਊਂ ਵੀ
ਕੜੀ ਚੌਲ ਆਈ ਵੀ ਰਾਤੀ ਕੜੀ ਚੌਲ ਬਣਾਏ।
ਹਾਂ, ਕੀ ਲੈਣਾ ਹੈ?
ਠੰਡੇ ਆ। ਨਹੀਂ, ਮੈਂ ਤਾਂ ਸਗੋਂ ਬਿਨਾਂ ਘਿਓ ਤੋਂ ਭੁੰਨ ਕੇ ਬਣਾਇਆ, ਜ਼ਿਆਦਾ ਦਲੀਆ ਸਵਾਦ ਬਣਿਆ।
ਕੱਚ ਭੰਨਿਆ ਜੀ।
ਉਦਾਂ ਹੀ
ਉਹ ਨਹੀਂ
ਉਹ ਜ਼ਿਆਦਾ ਸਵਾਦ ਬਣਿਆ, ਉਹ ਜ਼ਿਆਦਾ ਸਵਾਦ ਬਣਿਆ।
ਅਰੇ ਮੈਂ ਆਲੂ ਨਹੀਂ ਖਰਾਬ ਕਰਨੇ, ਮਾਰੂ ਮੈਂ ਤਾਂ ਕੋਈ ਆਇਆ ਹੈ। ਉਹ ਆਪਣਾ ਆਪਣਾ ਟੇਸਟ ਹੁੰਦਾ ਮੂੰਹ ਦਾ। ਸਾਨੂੰ ਏਦਾਂ ਸਵਾਦ,
ਹੂੰ, ਬਹੁਤ ਸਵਾਦ ਲੱਗਾ। ਨਹੀਂ, ਮੈਨੂੰ ਬਹੁਤ ਸਵਾਦ ਲੱਗਾ।
ਤੁਹਾਨੂੰ ਉਦਾਂ ਲੱਗਾ, ਸਾਨੂੰ ਏਦਾਂ ਲੱਗਦਾ।
ਥੋੜਾ ਜਿਹਾ ਬਣਾਇਆ ਸੀ ਮਾਵਾਂ ਧੀਆਂ ਥੋੜਾ ਹੈ।
ਪਾਣੀ ਚ ਬਣਾਇਆ? ਪਾਣੀ ਚ
ਪਹਿਲਾਂ ਪਾਣੀ 'ਚ, ਫਿਰ ਦੁੱਧ
ਏਦਾਂ ਹੀ ਮੈਂ ਵੀ ਏਦਾਂ ਹੀ ਪਾਉਣੀ, ਪਹਿਲਾਂ ਪਾਣੀ ਫਿਰ ਇਹ ਤਾਂ ਦੁੱਧ ਜ਼ਿਆਦਾ ਲੱਗਦਾ।
ਉਹਨਾਂ 'ਚ ਪਾਣੀ ਤੇ ਫਿਰ ਦੁੱਧ।
ਵੀ ਦੁੱਧ ਦੇ ਦਿਓ, ਪੈਸੇ ਨਹੀਂ ਦੇ, ਦੁੱਧ ਹੀ ਦੇ ਦਿਓ ਸਾਨੂੰ।
ਦੁੱਧ ਸੁੱਕ ਜਾਂਦਾ।
ਚਲੋ ਜਾ ਹਾਸਾ
ਹੋ ਤਾਂ ਮਜ਼ਾਕ ਨਾ ਤੂੰ ਸੀਰੀਅਸ ਹੀ
ਹਾਏ ਹਾਏ, ਹੱਸਣ ਨੀ ਦਈ।
ਕਿੱਥੇ
ਨਹੀਂ ਸਰਨਾ ਸਾਡਾ, ਕੱਲ ਨੂੰ ਵੀ ਢੋਣਾ, ਅੱਜ ਵੀ ਢੋਣਾ, ਮਿਸਤਰੀ ਆ ਕੇ ਤੈਨੂੰ ਢੋਣਾ ਪੈਣਾ।
ਕੱਲ ਕਿਉਂ ਘੱਲਿਆ ਫਿਰ?
ਕੱਲ ਕੀ ਘੱਲਿਆ?
ਕੱਲਿਆ ਨੀ, ਕੱਲ ਆਂਦਾ ਮੈਂ ਚੇਤਾ ਭੁੱਲ ਗਿਆ, ਮੈਂ ਅੱਜ ਫੇਰ ਦੁੱਧ ਤੇ ਆਂਦਾ ਮੇਰੇ ਦਿਮਾਗੋਂ ਨਿਕਲ ਗਿਆ, ਮੈਂ ਦੁੱਧ ਲੈ ਗਿਆ।
ਆਈ ਵੀਰ ਫੜਾ ਕੇ ਗਿਆ ਸੀ ਤਾਂ ਆਟਾ ਲੈ ਲਿਆ।
ਆਹੋ, ਆਖਣ ਦੇ, ਹਾਂ, ਆਖਣ ਦੇ ਮੇਰੇ ਦਿਮਾਗੋਂ ਨਿਕਲ ਗਿਆ ਦੁੱਧ ਚ। ਮੈਂ ਆਖਿਆ ਵੀ ਪਰ ਦੁੱਧ ਅੱਜ ਫੇਰ ਹੈਂ।
ਫਿਰ ਲਿਖੀ ਜਾਏ ਸਾਡੇ
ਆਹੋ, ਲਿਖਣਾ ਵਾ, ਅੱਜ ਤੋਂ ਲਿਖਾਂ ਕਿਣ ਕਿੰਨੀ ਤਰੀਕ ਆ।
ਫਿਰ ਵਾਈਫਾਈ
ਆਪਾਂ ਲੱਗੇ ਗਵਾਂਢੀਆਂ ਘਰੋਂ ਪੂਤਨਾ ਖੜਨ ਕੜੀ ਚ ਪਾਉਣ ਵਾਸਤੇ।
ਫਤਿਹ ਵਾਰਸ ਜਾ ਜਾ ਕੇ ਦੋ ਦੋ ਆਲੂ ਫੜ ਕੇ ਲਿਆ ਭੱਜ ਕੇ।
ਪਨੀਰ ਵੀ ਵੇਖੀ।
ਅੱਛਾ, ਪਨੀਰ ਵੀ ਪਾਉਣਾ ਵਾ?
ਨਹੀਂ ਨਹੀਂ, ਆਲੂ, ਕੱਲੇ ਆਲੂ।
ਮੈਨੂੰ ਆਵਾਜ਼ ਤਾਂ ਸੁਣ ਗਈ ਆ, ਜਾ ਕੇ ਪਨੀਰ।
ਕੱਲੇ ਆਲੂ।
ਕੱਲੇ ਆਲੂ ਨਹੀਂ, ਪਨੀਰ ਪਾਉਣਾ ਵਿੱਚ। ਮੈਨੂੰ ਸੁਣ ਕੇ ਲੱਗ ਗਿਆ ਪਤਾ ਮੈਨੂੰ। ਮੈਂ ਵੀ ਬਣਾਉਣਾ ਸੀ, ਹਟਦਾ ਹੀ ਨਹੀਂ ਹੁੰਦਾ ਤੇ।
ਤੋ ਮੈਂ ਤੁਹਾਨੂੰ ਆਖਿਆ ਦੁੱਧ ਦੇ ਦਿਓ ਅੱਜ ਦੀ ਦਿਹਾੜੀ ਸਾਨੂੰ, ਸਵੇਰੇ ਤੋਂ ਕਰ ਲਿਓ ਬੰਦ।
ਨਹੀਂ, ਨਹੀਂ ਹੈਗਾ, ਮਰ ਜੇ।
ਉਹ ਤੇਰੀ ਨੀਅਤ ਬੜੀ ਮਾੜੀ।
ਦੱਸ, ਤੁਹਾਡੇ ਦੁੱਧ ਹੈ ਨਹੀਂ, ਇਹ ਦਿੰਦੇ ਨਹੀਂਗੇ? ਐਡਾ ਪਤੀਲਾ ਭਰਿਆ ਰਾਤੀ ਮੈਂ ਇਹਨੂੰ ਆਖਣੀ, ਮੈਂ ਇੰਨਾ ਇੰਨਾ ਆ ਜਾਂਦੀਆਂ, ਦੁੱਧ ਨਹੀਂ ਦਿੰਦੇ। ਆ ਮੈਂ ਕਿਹਾ 5-6 ਕਿਲੋ ਦੁੱਧ ਤੇ ਕੱਢਣੀ ਵਾਲੇ, 5-6 ਕਿਲੋ ਦਾ ਛਕਲਾ ਭਰ ਕੇ ਮੈਂ ਨਾ ਸਾਰਾ ਪੀ ਜਾਣਾ।
ਪੀਣਾ ਥੋੜੀ ਅਸੀਂ, ਇਹਦੇ ਚ ਸਾਡੀ ਚਾਹ ਵੀ ਬਣਦੀ, ਇਹਦੇ ਚ ਸਾਡੇ ਨਿਆਣੇ ਵਿੱਚ, ਅਸੀਂ ਆਪ ਵੀ ਪੀਣਾ।
ਉਹੀ।
ਇਹ ਪੀਣ ਨੂੰ ਨਹੀਂ ਹੁੰਦਾ ਸਾਡਾ, ਚਾਹ ਵੀ ਬਣਦੀ ਆ।
ਆਹੋ, ਤਾਂ ਥੋੜਾ ਦੁੱਧ ਵਾ, ਸਰਫੇ ਨਾ ਵਰਤਿਆ ਕਰੋ, ਵਿਚਾਰੇ ਕਿੱਦਾਂ ਕਮਾਉਂਦੇ ਆ।
ਇਹ ਸਾਡਾ ਗਾਂ ਦਾ ਵਿੱਚ ਰਹਿ ਜਾਂਦਾ, ਤੁਹਾਡੀ ਕੱਲੀ ਮੱਝ ਦਾ ਹੁੰਦਾ, ਤਾਂ ਨਹੀਂ ਤੁਹਾਨੂੰ ਦੇ।
ਗਾਂ ਦਾ ਪਨੀਰ ਜ਼ਿਆਦਾ ਬਣਦਾ ਹੈ।
ਉਹ ਤਾਂ ਬੂਟਾ ਕਿੱਥੇ ਚੁੱਕੀ?
ਗਾਂ ਦਾ ਪਨੀਰ ਜ਼ਿਆਦਾ ਬਣਦਾ ਵਾ।
ਨਹੀਂ ਬਣਦਾ।
ਕਿਉਂ ਨਹੀਂ? ਮਰਜੀ ਮੈਂ ਕਈ ਦਾ ਆਈਡੀਆ ਲਾ ਕੇ ਕੱਢਿਆ, ਮੈਂ ਆਪਣੀ ਗਾਂ ਦਾ ਕੱਢ ਦੇ, ਪਨੀਰ ਜ਼ਿਆਦਾ ਬਣਦਾ ਗਾਂ ਦਾ।
ਸਾਡੇ ਤੇ ਨਹੀਂ ਬਣਦਾ।
ਗਾਂ ਦਾ ਪਨੀਰ ਮੈਨੂੰ ਜ਼ਿਆਦਾ ਲੱਗਦਾ ਤੇ ਤੁਸੀਂ ਨਹੀਂ ਨਹੀਂ।
ਜਾਂ ਫਿਰ ਤੂੰ ਅੰਦਰ ਕੱਲਾ ਚੁੱਪ ਕਰਕੇ ਨਹਾ ਲਾ।
ਕਿਉਂ, ਇਹਨੇ ਹੁਣੇ ਨਹਾ ਲੈਣਾ ਵਾ? ਟਿਊਸ਼ਨ ਨਹੀਂ ਗਿਆ ਅੱਜ?
ਮੇਰੇ ਵਾਲ ਕਟਾਉਣੇ ਹੀ, ਸਵੇਰੇ ਛੁੱਟੀ ਹੈ, ਮੈਂ ਚੱਲ ਦੇ।
ਉਹ ਵੀ ਆਂਦੀ ਸਵੇਰੇ ਛੁੱਟੀ ਆ, ਮੈਂ ਨਹੀਂ ਬਣਾਉਣੇ। ਮੈਂ ਕਿਹਾ ਚੱਲ ਕੋਈ ਨਹੀਂ, ਬਣਾ ਲਈਏ।
ਨਹੀਂ, ਇਹ ਵਾਲ ਕਟਾਉਣੇ ਹੀ, ਮੈਂ ਵੇਲਾ ਮੁੜ ਕੇ ਉਹਨਾਂ ਨਾਲ ਲੜੀ ਜਾਣਾ।
ਇੰਨਾ ਆਪਾਂ ਲੈ ਲਿਆ ਪੂਤਨਾ। ਆਪਾਂ ਲੱਗੇ ਆ ਕੜ੍ਹੀ ਚ ਪਾਉਣ ਨੂੰ ਪੂਤਨਾ ਤੇ ਮਿਰਚਾਂ ਗ੍ਰਾਈਂਡ ਕਰਨ। ਇਹਦੇ ਨਾਲ ਕੜ੍ਹੀ ਆਪਾਂ ਨੂੰ ਲੱਗਦੀ ਬਹੁਤ ਸਵਾਦ ਆ। ਆਪਾਂ ਇਹਦੇ ਵਿੱਚ ਪਾਉਂਦੇ ਹੁੰਦੇ ਆ ਨਾਲ ਦੀ ਨਾਲ ਹਰੀਆਂ ਮਿਰਚਾਂ ਤੇ ਵਿੱਚ ਪਾਉਣ ਲੱਗੇ ਆਪਾਂ ਪੂਤਨਾ, ਕਿਉਂਕਿ ਦਹੀਂ ਥੋੜਾ ਸੀ, ਇਸ ਕਰਕੇ ਆਪਾਂ ਲੱਗੇ ਹਾਂ ਜੀ ਕੰਮ ਕਰਨਾ। ਤੇ ਕੜ੍ਹੀ ਬਹੁਤ ਸਵਾਦ ਬਣਦੀ ਆ, ਬਹੁਤ ਟੇਸਟੀ ਬਣਦੀ ਆ। ਸਾਡੀਆਂ ਗੁਆਂਢਣਾਂ ਬਹੁਤ ਖਰਾਬ ਆ, ਮੈਨੂੰ ਕਹਿ ਦਿੰਦੀਆਂ ਬਲੌਗ ਬਣਾ, ਕਿਉਂਕਿ ਮੈਂ ਇਕੱਲੀ ਜਾਣੀ ਆ, ਨਾ ਮੇਰੇ ਤੋਂ ਕੰਮ ਹੁੰਦਾ ਵਾ। ਫਿਰ ਬਲੌਗ ਬਣਾਵਾਂ ਕਿ ਕੰਮ ਕਰਾਂ, ਮੈਨੂੰ ਕੁਝ ਸਮਝ ਨਹੀਂ ਆਉਂਦੀ। ਫਿਰ ਅੱਜ ਮੈਨੂੰ ਮੰਨਣਾ ਹੀ ਪਿਆ। ਲੱਗੀ ਇੰਨੀਆਂ ਮਿਰਚਾਂ ਪਾਉਣ।
ਉਹਦਾ ਡੰਡੇ ਕੁੰਡੇ ਕੁੱਟਿਆ ਜਾਵੇ ਪੂਤਨਾ ਤੇ ਜ਼ਿਆਦਾ ਵਧੀਆ ਵਾ, ਕਿਉਂਕਿ ਹੁਣ ਟਾਈਮ ਬਹੁਤ ਘੱਟ ਆ, 6:30 ਹੋ ਗਏ ਆ, ਲੇਟ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਗ੍ਰਾਈਂਡ ਕਰ ਲੈਂਦੇ ਹਾਂ। ਥੋੜ੍ਹੀ ਜਿਹੀ ਕਸਰ ਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਗ੍ਰਾਈਂਡ ਕਰਾਂਗੇ। ਇਹਦੇ ਨਾਲ ਥੋੜ੍ਹਾ ਜਿਹਾ ਹੋਰ ਜ਼ਿਆਦਾ ਮਿਕਸ ਹੋ ਜਾਊਗਾ, ਪੂਤਨਾ ਪੱਤੇ ਜਿਹੇ ਨਾ ਦਿਖਣਗੇ, ਇਹਦੇ ਨਾਲ ਥੋੜ੍ਹਾ ਵਧੀਆ ਹੋ ਜਾਊਗਾ। ਹੋ ਗਿਆ ਆਪਣਾ ਪੂਤਨਾ ਗ੍ਰਾਈਂਡ, ਇੱਦਾਂ ਦਾ ਮਿਕਸ ਹੋ ਜਾਣਾ ਹੈ। ਹੁਣ ਆਪਾਂ ਕੜ੍ਹੀ ਵਿੱਚ ਪਾ ਲਾਂਗੇ। ਇਹਨੂੰ ਆਪਾਂ ਕੜ੍ਹੀ ਵਿੱਚ ਪਾਵਾਂਗੇ। ਕਾਫੀ ਗ੍ਰਾਈਂਡ ਹੋ ਗਿਆ। ਇਹਦੇ ਵਿੱਚ ਪਾ ਤਾ ਪੂਤਨਾ, ਇਹ ਸਾਡੀ ਕੜ੍ਹੀ।
ਪਹਿਲਾਂ ਸਾਡੀ ਲਾਈਟ ਨਹੀਂ ਆਉਂਦੀ, ਅਸੀਂ ਬੈਠੇ ਆਂ, ਸਾਰਾ ਟੱਬਰ ਮੱਛਰ ਲੜਾਉਣ ਡਿਆ ਬਾਹਰ। ਆਵੇ ਸਾਡੀ ਯਸ਼ਮੀਨ ਬੈਠੀ ਮੱਛਰ ਲੜਾਉਣ ਡਈ। ਅਜੇ ਮੈਂ ਤੈਨੂੰ ਤੇ ਕੋਈ ਅਸਰ ਵੀ ਨਹੀਂ ਹੋਣਾ ਮੱਛਰ ਦਾ ਨਾ ਵੈਸੇ।
ਉਹ ਆਲਮ ਹੁੰਦਾ, ਮੈਨੂੰ ਸਗੋਂ ਜ਼ਿਆਦਾ ਹੁੰਦਾ।
ਪੀੜ ਨਹੀਂ ਹੁੰਦੀ ਨਾ ਤੈਨੂੰ?
ਹੁੰਦੀ ਹੈ ਮੈਨੂੰ।
ਮੱਛਰ ਦੀ ਪੀੜ ਨਹੀਂ ਹੁੰਦੀ ਸਾਡੀ ਐਸ਼ਮੀਨ ਨੂੰ।
ਹੁੰਦੀ।
ਤੈਨੂੰ ਮੱਛਰ ਕੀ ਕਰ ਸਕਦਾ ਹੋਣਾ?
ਮੈਨੂੰ ਸਗੋਂ ਜ਼ਿਆਦਾ ਕਰ ਸਕਦਾ, ਉਹ ਮੇਰਾ ਖੂਨ ਜ਼ਿਆਦਾ ਪੀਂਦਾ, ਮੈਂ ਕਿਊਟ ਆ ਨਾ।
ਤੇਰਾ ਖੂਨ ਜ਼ਿਆਦਾ ਵਾ? ਬੀਬੀ ਸਾਡੀ ਮੱਛਰ ਲੜਾਉਣ ਡਈ, ਪੱਖਾ ਝੱਲਣ ਡਈ। ਫਤਿਹ, ਤੂੰ ਸਾਈਕਲ ਛੱਡ ਦੇ, ਹੁਣ ਤੇ ਹਨੇਰਾ ਹੋ ਗਿਆ ਵਾ, ਕੰਧ 'ਚ ਵੱਜਣਾ ਈ। ਇੱਕ ਤਾਂ ਸਾਡੀ ਬੱਤੀ ਇੰਨਾ ਤੰਗ ਕਰਦੀ ਨਾ, ਇਹ ਤਾਂ ਸਟਾਰਟਿੰਗ ਆ, ਵਾਢੀਆਂ 'ਚ ਵੇਖਿਓ ਆਇਆ ਹੀ ਨਹੀਂ ਕਰਨੀ।
ਮੈਨੂੰ ਨਾ ਇਹਨਾਂ ਦਾ ਜੀ ਕਰਦਾ ਨਾ।
ਤਾੜੀਆਂ ਮਾਰਿਆ ਭੱਜੂਗਾ।
ਨਹੀਂ, ਉਹ ਤੈਨੂੰ ਪਤਾ ਸੁਖਮਨ ਦੀ ਮੰਮੀ ਪਤਾ ਕੀ ਕਰਦੀ ਹੁੰਦੀ? ਹਾਏ ਵਾਹਿਗੁਰੂ, ਪੱਥਰ ਜਿਹਾ ਬੜਾ ਖਾਂਦਾ। ਉਹਦੀਆਂ ਤੇ ਗੱਲਾਂ ਹੀ ਮੈਨੂੰ।
ਬੱਤੀ ਆ ਗਈ, ਬੱਤੀ, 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 ਬੱਤੀ।
ਕਾਲੇ
ਸਾਡਾ ਬੱਤੀ ਆ ਗਈ, ਸਾਡਾ ਬੱਤੀ, ਸਾਡਾ ਬੱਤੀ ਨੇਰੇ ਚ ਆ ਗਈ, ਸਾਡਾ ਬੱਤੀ ਗਾਚ ਚੂ, ਨੇਰੇ ਚ ਗਾਚ ਚੂ।
ਓ ਚਾਚੀ, ਕਾਲੇ ਦੀ ਵਹੁਟੀ ਘਰ ਨੂੰ ਵੜਾ ਜਾਂਦੀ ਹੈ, ਬੂਹਾ ਬੰਦ ਕਰਦੀ, ਠੀਕ ਆ।
ਕਾਲੇ ਦੀ ਵਹੁਟੀ, ਹਾਂ, ਮੈਨੂੰ ਕਾਲੇ ਦੀ ਵਹੁਟੀ ਆਖਣ ਡਏ।
ਰਾਤ ਤੇ ਅੱਜ ਸਾਡਾ ਕੰਮ ਲੇਟ ਹੋ ਗਿਆ ਸੀ, ਅਸੀਂ ਕਿਤੇ ਚਲੇ ਗਏ ਸੀਗੇ, ਦੀਦੀ ਕੇ ਘਰ ਚਲੇ ਗਏ ਸੀਗੇ। ਤੇ ਆਹ ਮੈਂ ਸਾਬੂਦਾਨਾ ਬਣਾਇਆ, ਕਹਿੰਦੇ ਬੱਚਿਆਂ ਲਈ ਚੰਗਾ ਹੁੰਦਾ, ਦਿਮਾਗ ਨਾਲ ਇਹਦੇ ਨਾਲ ਤੇਜ਼ ਹੁੰਦਾ ਸਾਬੂਦਾਨਾ ਬੱਚੇ ਨੂੰ ਦਈਏ ਤੇ। ਤੇ ਆਹ ਅਸੀਂ ਦਲੀਆ ਬਣਾਇਆ ਸੀ ਬੱਚਿਆਂ ਵਾਸਤੇ, ਬਸ ਇੰਨਾ ਕੁ ਬਚਿਆ, ਬਾਕੀ ਸਾਰਾ ਖਾ ਖੂ ਲਿਆ। ਆਹ ਸਾਡੀ ਸਬਜ਼ੀ ਤੇ ਆਹ ਗੁਰਪ੍ਰੀਤ ਭਾਂਡੇ ਮਾਂਜਣ ਡਈ ਆ। ਰਸੋਈ ਸਾਫ਼ ਕਰਾਂਗੇ ਤੇ ਐਦਾਂ ਕਰਕੇ ਸਾਡਾ ਕੰਮ। ਆਹ ਸਾਡਾ ਦੁੱਧ, ਦੁੱਧ ਸਾਡਾ ਰਿੱਝ ਗਿਆ। ਅਸੀਂ ਦੁੱਧ ਪੀਂਦੇ ਹਾਂ, ਬੱਚੇ ਸਾਡੇ ਦਲੀਆ ਖਾਂਦੇ, ਅਸੀਂ ਦੁੱਧ ਪੀ ਕੇ ਸੌਂਦੇ ਹਾਂ। ਹੁਣ ਦੁੱਧ ਨੂੰ ਠੰਡਾ ਪਾ ਲਾਂਗੇ ਆਪਾਂ ਕੌਲੇ 'ਚ।
ਸਬਜ਼ੀ ਕੱਢ ਲਈ ਫਿਰ ਭਾਂਡੇ?
ਸਬਜ਼ੀ ਕੱਢ ਲਈਏ। ਇੰਨੀ ਗਰਮੀ, ਇੰਨੀ ਗਰਮੀ, ਸਬਜ਼ੀ ਕਿੱਥੇ ਰਹਿਣੀ?
ਮੈਂ ਸਿਲੰਡਰ ਸਾਫ਼ ਕਰ ਰਹੀ ਫਿਰ ਲਬੇੜ।
ਕੀ ਤੇ ਕਿੰਨੇ ਲਬੇੜਿਆ, ਮੈਂ ਤਾਂ ਲਬੇੜਿਆ।
ਕੱਪੜਾ ਚੇਂਜ ਕਰੀਏ, ਆ ਵੇਖ। ਉਹਨਾਂ ਨੇ ਵੀ ਇਦਾਂ ਦੀਆਂ ਪਲੇਟਾਂ ਲੱਗੀਆਂ। ਇਹ ਸਫਾਈ ਨਹੀਂ ਹੁੰਦੀ।
ਸਾਰਾ ਦਿਨ ਅਸੀਂ ਸਲੈਬ ਚੁੱਲ੍ਹੇ, ਸਲੈਬ ਚੁੱਲ੍ਹੇ, ਜਿੰਨੀ ਵਾਰੀ ਰਸੋਈ 'ਚ ਵੜਦੇ ਸੀ, ਉਨੀ ਵਾਰੀ ਸਾਫ਼ ਕਰਦੇ ਕਮਲਿਆਂ ਨੂੰ।
ਜਿੱਦਾਂ ਬਚੇ ਰਹਿੰਦੇ ਉਦਾਂ ਫਿਰ ਨਾ, ਜਦੋਂ ਇੱਕ ਵਾਰੀ ਲੱਗ ਜਾਂਦਾ ਨਾ, ਚਾਹ ਚੂਹ ਭੁੱਲ ਜਾਂਦੀ, ਦੁੱਧ ਦਾ ਭੁੱਲ ਜਾਂਦਾ, ਫਿਰ ਉਹ ਕਾਲੇ ਜਿਹੇ ਪੈ ਜਾਂਦੇ, ਮੁੜ ਕੇ ਨਹੀਂ ਸਹੀ ਹੁੰਦੇ। ਨਾਲੋਂ ਨਾਲ ਸਭ ਹੁੰਦੇ ਰਹਿਣ।
ਸਵੇਰੇ ਬੱਚਿਆਂ ਨੂੰ ਛੁੱਟੀ। ਚਲੋ ਇਹ ਟੈਨਸ਼ਨ ਤਾਂ ਨਹੀਂ ਹੈਗੀ, ਉਹ ਤਾਂ ਗਰਮੀ ਚੰਗਾ ਸਗੋਂ ਘਰੇ ਨਿਆਣੇ।
ਇਹਨੂੰ ਦੁੱਧ ਨੂੰ ਪੱਖੇ ਥੱਲੇ ਰੱਖ।
ਕੌਣ ਕੌਣ ਦੁੱਧ ਪੀ ਕੇ ਰਾਤ ਨੂੰ ਸੌਂਦਾ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਅਸੀਂ ਤਾਂ ਦੁੱਧ ਜ਼ਰੂਰ ਸਾਰਾ ਪਰਿਵਾਰ ਪੀਂਦੇ ਹਾਂ। ਦੁੱਧ ਪੀ ਕੇ ਸੌਂਦੇ ਹਾਂ। ਆਦਤ ਪਈ ਹੋਈ ਹੈ ਵੀ ਅਸੀਂ ਦੁੱਧ ਤੋਂ ਬਿਨਾਂ ਸਾਨੂੰ ਨੀਂਦ ਨਹੀਂ ਆਉਂਦੀ। ਕਿਉਂ?
ਆਪਾਂ ਰਸੋਈ ਸਾਫ਼ ਕਰਕੇ ਸੌਂਦੇ।
ਹਾਂ।
ਲੈਟ ਤੇ ਮਾਰ, ਗੈਸ ਤੇ ਮਾਰ।
ਗੈਸ ਤੇ।
ਰਸੋਈ ਸਾਫ਼ ਕਰਕੇ ਸੌਂਦੇ।
ਸਵੇਰ ਸਵੇਰ ਫੇਰ ਕਰੀਦੀ ਇੱਕ ਵਾਰੀ।
ਸਵੇਰੇ ਫੇਰ ਉੱਠ ਕੇ ਕਰਨੀ।
ਸਵੇਰੇ ਫੇਰ ਅਸੀਂ ਇੱਕ ਵਾਰੀ ਕਰਨੀ ਹੁੰਦੀ ਉੱਠ ਕੇ, ਜਦੋਂ ਚਾਹ ਚੂਹ ਬਣਾਈ ਦੀ, ਭਾਂਡੇ ਭੂੰਡੇ ਸਾਫ਼ ਕਰੀਦੇ ਆ।
ਲੈਂਟਰ ਸਾਫ਼ ਕਰਨੇ ਕਰਨੇ ਆ।
ਆਈ। ਹੈਲੋ। ਹਾਂ, ਕਿਵੇਂ ਮੰਮੀ? ਕੀ ਹਾਲ ਨੇ? ਵਧੀਆ, ਵਧੀਆ। ਹਾਂ। ਅੱਛਾ, ਮੈਂ 2 ਮਿੰਟ ਰੁਕ ਜੋ, ਕਰਦੀ ਤੁਹਾਨੂੰ।
ਆਹ ਦੁੱਧ ਕਿਹਨੇ ਪਾ ਲਿਆ?
ਦੁੱਧ ਤਾਂ ਉਬਲਿਆ ਹੀ ਨਹੀਂ ਅੱਜ। ਇਹ ਮੰਮੀ ਵਾਲਾ ਹੀ ਉਬਲਿਆ ਹੋਣਾ, ਮੇਰਾ ਨਹੀਂ ਉਬਲਿਆ। ਮੇਰਾ ਤਾਂ ਦੁੱਧ ਅੱਜ ਉਬਲਿਆ ਹੀ ਨਹੀਂ। ਨਾਲੇ ਮੈਂ ਉਸ ਵੇਲੇ ਸਾਫ਼ ਕਰਦੀ ਹੁੰਦੀ ਉਬਲੇ ਤੇ।
ਪਤਾ ਨਹੀਂ ਕੀ ਦਲੀਆ ਉਬਲਿਆ ਕਿ ਦੁੱਧ ਉਬਲਿਆ, ਦਲੀਆ ਧਰਿਆ ਨਹੀਂ। ਕੱਲ੍ਹ ਪਰਸੋਂ ਦੇ ਕੱਲ੍ਹ ਤੇ ਮੈਂ ਸਾਫ਼ ਕੀਤੀ ਰਸੋਈ। ਤੇ ਸਵੇਰੇ ਸਵੇਰੇ ਰਸੋਈ ਸਾਫ਼ ਕੀਤੀ।
ਮੈਂ ਤੈਨੂੰ ਆਖਿਆ ਨਿਆਣਿਆਂ ਵਾਲਾ ਤੌਲੀਆ ਪਾੜ ਲਈਏ, ਨਿਆਣਿਆਂ ਦਾ ਹੈਗਾ ਹੀ ਆ ਦੂਜਾ।
ਉਹਦਾ ਵੀ ਕਿੱਦਾਂ ਕਿੱਦਾਂ ਦਾ ਨਿਕਲਣਾ, ਪਾੜ ਕੇ ਤੇ ਬੜੀ ਹੋਣਾ। ਨਿਆਣਿਆਂ ਕੋਲ ਦਵਾਈ।
ਨਹੀਂ, ਨਿਆਣਿਆਂ ਦਾ ਉਹ ਦੂਜਾ ਹੈਗਾ ਤਾਂ ਹੈ ਜਿਹੜਾ ਤੁਸੀਂ ਇੱਕ ਹੋਰ ਲਵੋ।
ਉਹ ਨਹੀਂ ਸਹੀ, ਉਹ ਨਹੀਂ ਪਾਣੀ ਚੁੱਕਦਾ।
ਹਾਂ, ਉਹ ਗੰਦਾ ਤੌਲੀਆ ਉਹ।
ਉਹ ਨਹੀਂ ਪਾਣੀ ਚੁੱਕਦਾ। ਉਹ ਪਾੜ ਲਓ।
ਨਹੀਂ, ਉਹਦਾ ਤਾਂ ਇੱਥੇ ਨਹੀਂ ਸਾਫ਼ ਹੋਣਾ ਉਹਨੇ।
ਉਹ ਨਾ, ਉਹ ਤਾਂ ਕਿਸੇ ਕੰਮ ਦਾ ਲੈਂਦਾ ਹੀ ਨਹੀਂ ਕੋਈ ਉਹਨੂੰ। ਨਾ ਬਚਿੱਤਰ ਲੈਂਦਾ, ਨਾ ਕੋਈ ਲੈਂਦਾ। ਉਹ ਜਿਹੜਾ ਫਤਿਹ ਹੋਣਾਂ ਦਾ ਤੌਲੀਆ ਵਧੀਆ।
ਉਹ ਪਾਣੀ ਚੁੱਕਦਾ ਵਾ ਤੇ।
ਉਹ ਵਧੀਆ ਨਿਆਣਿਆਂ ਦਾ ਤਾਂ ਨਹੀਂ ਸਹੀ।
ਗੁਰਪ੍ਰੀਤ ਦੀ ਸਬਜ਼ੀ ਕੱਢ ਦੇ ਇੱਥੇ ਕੌਲੀ ਚ, ਬਾਕੀ ਕੱਢ ਲੈਨੇ ਗੁਰਪ੍ਰੀਤ।
ਆਹੋ, ਥੋੜਾ ਜਿਹਾ ਰਹਿ ਗਿਆ ਕੰਮ।
ਹੁਣ ਸਬਜ਼ੀ ਕੱਢ ਕੇ ਫਰਿੱਜ ਚ ਲਾਉਣੀ ਪੈਂਦੀ, ਗਰਮੀ ਬੜੀ ਹੋ ਗਈ ਹੈ। ਮੈਨੂੰ ਤਾਂ ਰਾਤ ਦੀ ਸੌਣ ਦੀ ਟੈਨਸ਼ਨ ਪੈ ਜਾਂਦੀ ਵੀ ਗਰਮੀ ਚ ਰਾਤੀ ਤਾਂ ਸਾਰੀ ਰਾਤ ਨੀਂਦ ਹੀ ਨਹੀਂ ਆਈ ਚੱਜ ਨਾਲ।
ਕੂਲਰ ਲਾ ਲਿਆ ਕਰੀਏ, ਤੈਨੂੰ ਆਖਿਆ ਬਾਹਰ।
ਹਾਂ, ਤੇ ਚੇਤ ਦੇ ਮਹੀਨੇ ਚ ਨਹੀਂ ਬਾਹਰ ਸੌਈਦਾ।
ਕਿਉਂ?
ਬੀਬੀ ਆਖਣ ਡਈ।
ਬੀਬੀ ਨੇ ਅੰਦਰ ਹੁਣ ਗਰਮੀ ਚ ਜਾਨ ਨਿਕਲਦੀ। ਹੁਣ ਸਬਜ਼ੀ ਥੋੜੀ ਜਿਹੀ ਕੱਚ ਕੱਢਾਂ। ਆਹ ਨਿੱਕੇ ਜਿਹੇ ਡੂੰਘੇ ਚ ਕੱਢ ਦਿੰਦੇ। ਇਹ ਚ ਕੱਢ ਦਿੰਦੇ। ਆਲੂ ਵੀਰ ਨੇ ਰੋਟੀ ਖਾਣੀ ਹੋਣੀ ਆ। ਫਰਿੱਜ ਚ ਰੁੜਦੀ ਫਿਰੂ। ਸਵੇਰੇ ਬਣਾਵਾਂਗੇ ਦਹੀਂ ਮੂੰਗਰਿਆਂ ਦਾ।
ਆਲੂ ਦੀ ਸਬਜ਼ੀ ਨਾਲ ਸਵਾਦ ਲੱਗਣਾ।
ਦਹੀਂ ਬਣਾ ਲਿਆ ਦਹੀਂ ਨਿਆਣੇ ਖਾ, ਆਪ ਨਿਆਣੇ ਦਾ ਕੱਢ ਲਿਆ।
ਨਾਲੇ ਏਦਾਂ ਸਹੀ ਵੀ ਹੁੰਦਾ, ਨਾਲੇ ਫਿੱਕਾ ਨਿਆਣਿਆਂ ਲਈ ਵੀ ਕੱਢ ਲਈਦਾ।
ਇੰਨਾ ਫੀਲ ਨਹੀਂ ਹੁੰਦਾ ਕਿ ਦਹੀਂ ਕਿੰਨਾ ਬਿਮਾਰ ਬਣਿਆ ਸੀ। ਧਾਣੀ ਧੂਣੀ ਪਾ ਕੇ ਢੱਕ ਦੋ ਇਹਨਾਂ ਵੀ, ਕੱਢ ਦੋ ਭਾਂਡੇ, ਵਿਹਲੇ ਕਰ ਦੋ। ਮੁੜ ਕੇ ਇੱਥੇ ਪੈ ਜਾਣੇ, ਇੱਥੇ ਪੈ ਜਾਣਗੇ, ਰਾਤ ਨੂੰ ਭਾਂਡਾ ਭੁੰਡਾ ਰੱਖ ਕੇ ਜਾਂਦੇ ਸਾਈਂ।
ਕੌਲਾ ਨਹੀਂ ਹੈਗਾ ਕੋਈ?
ਕਿੱਥੇ ਗਏ ਆਪਣੇ ਕਿੰਨੇ ਕੁ?
ਮੈਨੂੰ ਤੇ ਆਪ, ਮੈਂ ਤਾਂ ਗਲਾਸ ਵੀ ਨਹੀਂ ਕੋਈ ਲੱਭਦਾ ਹੈਗਾ।
ਦੀਦੀ ਆਪਣੇ ਵੱਲੋਂ ਵੇਖ ਲੈਂਦੀ ਹੈ ਤੇ ਆਪਾਂ ਕਦੀ ਉਹਦੇ ਭਾਂਡੇ ਵੇਖੇ ਤੇ ਸਾਡੇ ਭਾਂਡੇ।
ਗਵਾਂਢਣ ਸਾਡਾ ਦੁੱਧ ਤੱਕਦੀ, ਆਂਹਦੀ ਦੁੱਧ ਬੜਾ ਕਾੜ੍ਹਦੇ ਜੀ।
ਫਿਰ ਆਪਣਾ ਲਾਏ ਨਜ਼ਰ, ਕਿਸੇ ਦੇ ਲੱਗਿਆ ਨਹੀਂ ਲੱਗਦੀ ਹੁੰਦੀ।
ਹਾਂ। ਸਾਡਾ ਪਰਿਵਾਰ ਨਹੀਂ ਨਾ ਵੇਂਹਦੇ ਸੁੱਖ ਨਾਲ, ਬੱਚੇ ਵੀ ਸਾਡੇ ਤੇ ਸਾਡਾ ਦੁੱਧ ਹੀ ਵੇਖਦੇ। ਵਿੱਚੋਂ ਅਸੀਂ ਚਾਹ ਵੀ ਬਣਾਉਂਦੇ ਆ।
ਫਿਰ ਆਪਾਂ ਕੜੇ ਦੁੱਧ ਦੀ ਚਾਹ। ਭਾਂਡੇ ਲਾਈ ਜੋ ਨਾਲ।
ਮੈਂ ਮਸ਼ੀਨ 'ਚ ਕੱਪੜੇ ਪਾਵਾਂ।
ਹੁਣ ਰਾਤ ਨੂੰ?
ਇਹਦੇ ਪਾਪਾ ਦੇ ਰਹਿੰਦੇ, ਬਚਿੱਤਰ ਦੇ ਰਹਿੰਦੇ। ਹੁਣ ਮੈਂ ਐਸ ਵੇਲੇ ਕੱਪੜੇ ਧੋ ਕੇ ਸੌਂਦੀ ਆਂ। ਆਹ ਵੇਖੋ, ਕੱਪੜੇ ਧੁੱਪੇ ਪਏ ਆ। ਮੈਂ ਦਿਨੇ ਕੱਪੜੇ ਨਹੀਂ ਧੋਂਦੀ, ਮੈਂ ਰਾਤ ਨੂੰ ਕੱਪੜੇ ਧੋਂਦੀ ਆ। ਰਾਤ ਨੂੰ ਧੋ ਕੇ ਹੈਂਗਰ ਤੇ ਪਾ ਦਈਦੇ ਆ ਤੇ ਫਿਰ ਦਿਨੇ ਸੁੱਕ ਜਾਂਦੇ ਆ। ਮਾੜੀ ਜਿਹੀ ਧੁੱਪ ਲਵਾ ਕੇ ਤੇ ਫਿਰ ਜੋੜ ਕੇ ਕੱਪੜੇ ਸਾਂਭ ਲੈਂਦੇ ਅਸੀਂ। ਸਾਡੀ ਬੱਚਾ ਪਾਰਟੀ ਕੋਈ। ਆਹ ਸਾਡੀ ਰਸੋਈ ਸਾਫ਼ ਹੋ ਗਈ ਆ। ਆਹ ਸਬਜ਼ੀ ਸੁਬਜ਼ੀ ਅਸੀਂ ਵਿੱਚ ਰੱਖ ਲੈਣੀ। ਤੇ ਆਹ ਭਾਂਡੇ ਹੁਣ ਗਿੱਲੇ ਆ, ਫਿਰ ਭਾਂਡੇ।
ਆਹ ਸਟੈਂਡ ਰੱਖ ਦੋ ਨਾ।
ਲੈ ਆਵਾਂ ਰੋਟੀ? ਕੱਚੀ ਲੱਸੀ।
ਕੱਚੀ ਲੱਸੀ? ਦੂਜੀ ਲੱਸੀ ਮੰਗਣਾ।
ਕੱਚੀ ਵੀ ਮੰਗਦਾ। ਮੈਂ ਛੱਡਿਆ, ਕੱਪੜੇ ਧੋਣੇ ਆ। ਆਹ ਭਾਂਡੇ ਵਾਲੀ ਬਾਰੀ ਆਪਣੀ, ਤੇ ਜਦੋਂ ਆਪਣੇ ਭਾਂਡੇ ਸੁੱਕ ਜਾਣਗੇ ਆਹ ਵਾਲੇ, ਫਿਰ ਆਪਾਂ ਸਵੇਰੇ ਇਹਦੇ 'ਚ ਰੱਖ ਦੇਣੇ। ਹੁਣ ਸਫਾਈ ਹੋ ਗਈ। ਗੁਰਪ੍ਰੀਤ ਦਾ ਕੰਮ ਹੋ ਗਿਆ, ਮੇਰਾ ਰਹਿ ਗਿਆ। ਮੇਰੇ ਕੱਪੜੇ ਧੋਣੇ ਆ ਤੇ ਇੱਕ ਇਹਦੇ ਪਾਪਾ ਨੂੰ ਰੋਟੀ ਫੜਾਉਣੀ ਆ। ਓਕੇ ਬਾਏ, ਮਿਲਦੇ ਆ ਸਵੇਰ ਦੇ ਵਲੌਗ ਵਿੱਚ। Good night, Tata.